ਨਿੱਕੂ ਭਾਰਤੀ ਜਿੰਦਾਬਾਦ! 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 ਨਿੱਕੂ ਭਾਰਤੀ
ਨਾ ਸਾਹਮਣੇ ਦੇਖ ਮਿਲਿਆ ਲੋਕਾਂ ਦਾ, ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ ਤੁਹਾਨੂੰ, ਕਿਸ ਤਰ੍ਹਾਂ ਅਸੀਂ ਕੰਮ ਕੀਤੇ। ਹਾਂਜੀ।
ਦੇਖੋ, ਪਹਿਲਾਂ ਤਾਂ ਮੈਂ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰ ਧੰਨਵਾਦ ਕਰਦਾ ਕਿਉਂਕਿ ਉਹਨਾਂ ਰਾਹੀਂ ਮੇਰੀ ਆਵਾਜ਼ ਪਹੁੰਚੀ ਲੋਕਾਂ ਤੱਕ ਅਤੇ ਲੋਕਾਂ ਨੇ ਮੈਨੂੰ VOTING ਕੀਤੀ ਤਾਂ ਅੱਜ ਮੈਂ ਜੇਤੂ ਕੈਂਡੀਡੇਟ ਬਣਿਆ।
ਇਲਾਕੇ ਦੀ ਗੱਲ ਕਰਾਂਗੇ, ਵਿਕਾਸ ਦੀ ਗੱਲ ਕਰਾਂਗੇ ਤਾਂ ਲੋਕਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਪਿਆਰ ਕੀਤਾ। ਨਿੱਕੂ ਨਿੱਕੂ ਭਾਰਤੀ ਹੋਇਆ ਬਾਈ ਸ਼ਹਿਰ ਦੇ ਵਿੱਚ, ਕੀ ਕੀ ਕੰਮ ਕੀਤੇ ਲੋਕਾਂ ਵਾਸਤੇ?
ਅਗਰ ਲੋਕਾਂ ਨੇ ਵਿਕਾਸ ਕੀਤਾ ਹੁੰਦਾ ਤਾਂ ਅੱਜ ਨਿੱਕੂ ਭਾਰਤੀ ਨਾ ਚੁਣਦੇ। ਵੀ ਸਾਡੇ ਕਈ ਭਾਈਚਾਰੇ ਲੋਕ ਇੱਥੇ ਹੀ ਜਾਂਦੇ ਸੀਗੇ, ਸਾਨੂੰ ਇਹ ਪ੍ਰੂਫ ਦਿਓ, ਇਹ ਪ੍ਰੂਫ ਦਿਓ, ਉਹ ਪ੍ਰੂਫ ਦਿਓ, ਤਾਂ ਅਸੀਂ ਕੰਮ ਕਰਾਂਗੇ। ਮੇਰੇ ਲੋ ਬੇਚਿੰਤਕ ਆਓ, ਆਪਣਾ ਘਰ ਸਮਝ ਕੇ ਆ ਕੇ ਮੋਹਰਾਂ ਆਪਣੇ ਆਪ ਲਾਓ।
ਹੁਣ ਕਿੱਦਾਂ ਦੇ ਕੰਮ ਚੱਲਦੇ ਰਹੂਗੇ ਤੁਹਾਡੇ ਜਿਹੜੇ ਇੱਥੇ ਕੰਮ ਵਿਕਾਸ ਕੰਮ ਕਰ ਰਹੇ, ਆਧਾਰ ਕਾਰਡ ਦੇ ਕੰਮ ਚੱਲਦੇ ਚੱਲਦੇ ਰਹੂਗੇ ਇੱਥੇ ਤੁਹਾਡੇ, ਹੋਰ ਵਧੀਆ ਕੰਮ ਚੱਲੂਗੇ?
ਇਹ ਤਾਂ ਕੁਛ ਨਹੀਂ, ਹਾਲੇ ਤਾਂ ਟ੍ਰੇਲਰ ਸੀ, ਫਿਲਮ ਬਾਕੀ ਆ। ਹੁਣ ਨਿੱਕੂ ਭਾਰਤੀ ਹੁਣ ਕੰਮ ਕਰਕੇ ਦਿਖਾਊਗਾ ਪ੍ਰੋਪਰ।
ਹੁਣ ਤਾਂ ਪਾਵਰ ਵਿੱਚ ਆ ਗਏ ਹੋ, ਕਿੱਦਾਂ ਦਾ ਮਾਹੌਲ ਆ ਦੇਖੋ ਦੇਖੋ।
ਮਾਹੌਲ ਬਹੁਤ ਵਧੀਆ, ਖੁਸ਼ੀ ਦਾ ਮਾਹੌਲ ਆ। ਤੁਸੀਂ ਦੇਖ ਸਕਦੇ ਹੋ, ਚਾਰੋਂ ਪਾਸੇ ਕੈਮਰਾ ਮਾਰ ਲਓ ਵੀ ਲੋਕ ਇੰਨੇ ਖੁਸ਼ ਨੇ ਕਿ ਇੱਕ ਗਰੀਬ ਦਾ ਬੇਟਾ ਕੌਂਸਲਰ ਬਣਿਆ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਨਿੱਕੂ ਭਾਰਤੀ ਜਿੰਦਾਬਾਦ!
ਲੋਕਾਂ ਨੇ ਝਾੜੂ ਫੇਰਤਾ, ਕਿੱਦਾਂ ਦਾ ਲੱਗਿਆ?
ਝਾੜੂ ਦੇਖੋ ਸਹੀ ਜਗ੍ਹਾ ਫਿਰਦਾ ਹੈਗਾ, ਜਿੱਥੇ ਗੰਦਗੀ ਹੁੰਦੀ ਉੱਥੇ ਹੀ ਝਾੜੂ ਫਿਰਦਾ। ਇਸ ਲਈ ਵਾਰਡ ਵਾਸੀਆਂ ਨੇ ਮਿਲ ਕੇ ਝਾੜੂ ਫੇਰਿਆ। ਇਹ ਮੈਂ ਐਤਕੀ ਤਾਂ ਵੋਟਾਂ ਵੱਲੋਂ ਬਹੁਤ ਕਮੀ ਸੀ, ਨਹੀਂ ਤਾਂ ਨਿੱਕੂ ਭਾਰਤੀ ਦੇ ਜਿੰਨੇ ਵੀ ਵਰਕਰ ਸੀਗੇ, ਇੰਨਾ ਕੁ ਝਾੜੂ ਫੇਰਨਾ, ਇੰਨਾ ਕੁ ਝਾੜੂ ਫੇਰਨਾ ਸੀ ਨਾ, ਪੰਜਾਬ 'ਚੋਂ ਸਭ ਤੋਂ ਵੱਡੀ ਜਿੱਤ ਨਿੱਕੂ ਭਾਰਤੀ ਦੀ ਹੋਣੀ ਸੀ।
ਪਹਿਲੇ ਤਾਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਨਿੱਕੂ ਭਾਰਤੀ ਨੂੰ ਬਹੁਤ ਬਹੁਤ ਮੁਬਾਰਕਾਂ ਆਮ ਆਦਮੀ ਪਾਰਟੀ ਤੋਂ, ਜੋ ਕਿ ਪਹਿਲੀ ਵਾਰੀ ਬਹੁਤ ਮਿਹਨਤ ਕਰਦੇ ਆ ਰਹੇ ਸੀ ਪਿਛਲੇ ਕਾਫੀ ਲੰਬੇ ਸਮੇਂ ਤੋਂ, ਤੇ ਆਮ ਆਦਮੀ ਪਾਰਟੀ ਦਾ ਵੀ ਧੰਨਵਾਦ ਕਰਦੇ ਹਾਂ, ਨਾਲ ਹੀ ਸ਼ੌਕ ਪ੍ਰੈਸ਼ਰ ਪੱਪੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਮਿਹਨਤ ਕਰਦੇ ਹੋਏ ਦੇਖ ਕੇ ਇਹਨਾਂ ਨੂੰ ਚੁਣਿਆ। ਔਰ ਸਭ ਤੋਂ ਵੱਡੀ ਜਿੱਤ ਤੇ ਧੰਨਵਾਦੀ ਹਾਂ ਅਸੀਂ ਵਾਰਡ ਨੰਬਰ ਤੀਹ ਦੇ ਲੋਕਾਂ ਦਾ, ਜਿਨ੍ਹਾਂ ਨੇ ਆਪਣੀ ਕੀਮਤੀ ਵੋਟ ਪਾ ਕੇ, ਆਪਣਾ ਕੀਮਤੀ ਸਮਾਂ ਕੱਢ ਕੇ ਇਹਨਾਂ ਨੂੰ ਵੋਟ ਪਾਈ। ਅਸੀਂ ਪ੍ਰਧਾਨ ਜੀ ਦੇ ਨਾਲ ਰਹਿੰਦੇ ਹੋਏ ਅਸੀਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਇੱਕ ਦਾ ਪਹਿਲ ਦੇ ਆਧਾਰ 'ਤੇ ਕੰਮ ਹੋਊਗਾ, ਗੁਰਾਈ ਨਾਲ ਕੰਮ ਹੋਊਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੈ, ਪਹਿਲ ਦੇ ਆਧਾਰ 'ਤੇ ਉਹਨਾਂ ਦਾ ਹੱਲ ਹੋਊਗਾ। ਬਸ ਇੰਨਾ ਹੀ ਕਹਿੰਦਾ ਹੋਏ ਸਭ ਦਾ ਫੇਰ ਦਿਲੋਂ ਧੰਨਵਾਦ।
ਕੰਮ ਇਲਾਕੇ ਵਿੱਚ ਰਹਿ ਗਏ ਜਿਹੜੇ ਭਾਰਤੀ ਦੇ ਆਪਾਂ ਉਮੀਦਾਂ ਰੱਖਦੇ ਹਾਂ ਵੀ ਕਰੂਗਾ?
ਦੇਖੋ ਕਿ ਲੋਕਾਂ ਨੂੰ ਇਹੀ ਹੁੰਦਾ ਕਿ ਸਾਨੂੰ ਵਧੀਆ ਕੈਂਡੀਡੇਟ ਚਾਹੀਦਾ, ਇਲਾਕੇ ਦਾ ਚਾਹੀਦਾ। ਉਹ ਹਰ ਟਾਈਮ ਚੌਵੀ ਘੰਟੇ ਇਹਨਾਂ ਦੇ ਕੋਲ ਹੈ। ਵਿਜੇ ਨਗਰ ਇਹਨਾਂ ਦਾ ਆਫਿਸ ਹੈ। ਜਦੋਂ ਮਰਜ਼ੀ ਅੱਧੀ ਰਾਤ ਨੂੰ ਇਹਨਾਂ ਨੂੰ ਬੁਲਾ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਈ, ਇਹਨਾਂ ਨੂੰ ਆਪਣਾ ਪਰਿਵਾਰਿਕ ਮੈਂਬਰ ਸਮਝ ਕੇ ਇਹਨਾਂ ਨੂੰ ਜਿਤਾਇਆ ਵਾ, ਤੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਉਹਨਾਂ ਨਾਲ ਹੌਸਲਾ ਬੁਲੰਦੀ ਕੰਮ ਚੱਲਦਾ ਹੀ ਰਹੂਗਾ ਉਹਨਾਂ ਦਾ।
ਨਿੱਕੂ ਭਾਰਤੀ
ਜਿੰਦਾਬਾਦ! ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਇੱਕ ਕਰਕੇ ਇਹਨਾਂ ਨੂੰ ਜਿਤਾਇਆ। ਸਾਰਿਆਂ ਦੀ ਮਿਹਨਤ ਫਲ ਮਿਲਿਆ, ਪਰਮਾਤਮਾ ਨੇ ਇਹਨਾਂ ਨੂੰ।